ਬਠਿੰਡਾ ਦੇ ਕਸਬਾ ਭਗਤਾ ਭਾਈਕਾ ਦੇ ਵਿੱਚ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਖੋਹੀ ਗਈ ਕਾਰ, ਘਟਨਾ ਹੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ। ਘਟਨਾ ਬੀਤੀ ਸ਼ਾਮ ਕਰੀਬ ਸਾਢੇ ਸੱਤ ਵਜੇ ਦੀ ਦੱਸੀ ਜਾ ਰਹੀ ਹੈ, ਜਿਸ ਤੇ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਮੋਟਰਸਾਈਕਲ ਸਵਾਰਾਂ ਵੱਲੋਂ ਪਹਿਲਾਂ ਕਾਰ ਸਵਾਰ ਨੂੰ ਅੱਗੇ ਮੋਟਰਸਾਈਕਲ ਲਗਾ ਕੇ ਘੇਰਿਆ ਗਿਆ ਅਤੇ ਬਾਅਦ ਦੇ ਵਿੱਚ ਕਾਰ ਸਵਾਰ ਨੂੰ ਬਾਹਰ ਕੱਢ ਕੇ ਕਾਰ ਖੋਹ ਕੇ ਫਰਾਰ ਹੋਏ ਦੱਸੇ ਜਾ ਰਹੇ ਹਨ, ਜਿਸ ਤੋਂ ਬਾਅਦ ਘਟਨਾ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ ਅਤੇ ਪੁਲਿਸ ਦੇ ਵੱਲੋਂ ਥਾਣਾ ਦਿਆਲਪੁਰਾ ਵਿਖੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕਾਰ ਖੋਹਣ ਨੂੰ ਲੈ ਕੇ ਮੁਕੱਦਮਾ ਆਦਿ ਦਰਜ ਕਰ ਇਹਨਾਂ ਦੀ ਭਾਲ ਸ਼ੁਰੂ ਕੀਤੀ ਗਈ ਹੈ। ਹਾਲਾਂਕਿ ਚੱਲਦੇ ਰੋਡ ਤੇ ਹੋਈ ਇਸ ਵਾਰਦਾਤ ਦੇ ਕਾਰਨ ਲੋਕ ਦਹਿਸ਼ਤ ਦੇ ਵਿੱਚ ਹਨ ਅਤੇ ਜਲਦ ਦੋਸ਼ੀਆਂ ਨੂੰ ਫੜਨ ਦੀ ਵੀ ਮੰਗ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਘਟਨਾ ਦੀਆਂ, ਜਿਸ ਦੇ ਵਿੱਚ ਕਿ ਪਹਿਲਾਂ ਇਹ ਮੋਟਰਸਾਈਕਲ ਸਵਾਰ ਕਾਰ ਦੇ ਅੱਗੇ ਮੋਟਰਸਾਈਕਲ ਲਗਾ ਲੈਂਦੇ ਹਨ ਅਤੇ ਬਾਅਦ ਦੇ ਵਿੱਚ ਕਾਰ ਖੋਹ ਕੇ ਫਰਾਰ ਹੋ ਜਾਂਦੇ ਹਨ। ਮੌਕੇ ਤੇ ਮੌਜੂਦ ਪੀੜਤ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ।
ਕੀ ਗੱਲਬਾਤ ਹੋਈ ਹੈ ਤੁਹਾਡੀ?
ਤੇ ਗੱਡੀ ਖੋ ਕੇ ਭੱਜ
ਇੱਥੋਂ ਗੱਡੀ ਖੋ ਕੇ ਭੱਜੇ ਜੀ ਸਾਡੇ ਤੋਂ।
ਕ- ਕਿਹੜੀ ਗੱਡੀ ਸੀਗੀ?
ਆਈ ਟੈਨ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਟਾਈਮ ਦੋ ਸੱਤ ਵੱਜ ਕੇ ਪੱਚੀ ਕੁ ਮਿੰਟ ਦਾ ਹੋਊਗਾ ਜੀ ਤੇ ਅਠਾਈ ਮਿੰਟ ਬਾਅਦ ਦੋ ਦੋ ਮਿੰਟ ਹੀ ਲੱਗੇ।
ਕਾਹਦੇ ਤੇ ਸੀ ਬੰਦੇ ਉਹ?
ਮੋਟਰਸਾਈਕਲ ਤੇ ਸੀਗੇ ਜੀ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ ਜੀ, ਨਿਹੰਗ ਸਿੰਘ ਬਾਣੇ ਚ ਸੀਗੇ ਜੀ।
ਕੋਈ ਨੰਬਰ ਨੰਬਰ ਵਗੈਰਾ ਨੋਟ ਕੀਤਾ ਮੋਟਰਸਾਈਕਲ ਦਾ?
ਨਹੀਂ, ਮੋਟਰਸਾਈਕਲ ਦਾ ਕੋਈ ਨੰਬਰ ਨਹੀਂ ਨੋਟ ਹੋਇਆ, ਉਹ ਨਾਲ ਦੀਆਂ ਭੱਜ ਗਿਆ ਮੋਟਰਸਾਈਕਲ ਵਾਲਾ, ਦੋ ਸਾਨੂੰ ਪੈ ਕੇ ਟੁੱਟ ਗਏ ਜੀ।
ਠੀਕ।